ਤੇ ਅਸੀਂ ਇਲੈਕਸ਼ਨਾਂ ਨਾਲ ਲੜਨ ਦਾ ਫੈਸਲਾ ਕਰਤਾ। ਹੁਣ ਹਾਈ ਕੋਰਟ ਦਾ ਫਿਰ ਆਦੇਸ਼ ਆ ਗਿਆ ਤੁਹਾਡੇ ਸਾਹਮਣੇ ਕਿ 2 ਹਫ਼ਤੇ ਦੇ ਵਿੱਚ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ 2 ਹਫ਼ਤੇ ਦੇ ਅੰਦਰ ਅੰਦਰ ਜਿਹੜੀਆਂ ਸਾਰੀਆਂ ਕਮੇਟੀਆਂ ਦੀਆਂ ਤੇ ਕਾਰਪੋਰੇਸ਼ਨਾਂ ਦੀਆਂ ਚੋਣਾਂ ਉਹ ਕਰਵਾਈਆਂ ਜਾਣੀਆਂ। ਇਸ ਕਰਕੇ ਉਹ ਵੀ ਹੁਣ ਕਿਸੇ ਵੇਲੇ ਵੀ ਇਲੈਕਸ਼ਨਾਂ ਅਨਾਉਂਸ ਹੋ ਸਕਦੀਆਂ। ਆ ਕਿਸਾਨੀ ਦਾ ਕਿੱਡਾ ਵੱਡਾ ਸੰਕਟ ਤੁਹਾਡੇ ਸਾਹਮਣੇ Punjab ਦੇ ਵਿੱਚ ਆ ਕਿ ਪਹਿਲੀ ਵਾਰੀ ਹੈ ਕਿ ਕਿਸਾਨੀ ਇਸ ਹੱਦ ਤੱਕ ਜਿਹੜੀ ਆ ਉਹ ਰੁਲ ਗਈ ਆ। ਇਸੇ ਤਰ੍ਹਾਂ ਹੋਰ ਸਾਡੇ ਖੇਤਰੀ ਮੁੱਦੇ ਨੇ, ਯੂਨੀਵਰਸਿਟੀ ਦਾ ਮੁੱਦਾ ਕਿੱਡਾ ਵੱਡਾ ਸੀ, ਜਿੱਥੇ ਜਿਹੜੀ Punjab ਯੂਨੀਵਰਸਿਟੀ ਖੋਹਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਔਰ ਹੁਣ ਵੱਡੀ ਸਾਜ਼ਿਸ਼ ਫੇਰ ਤੈਅ ਹੋ ਗਈ ਕਿ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਜ਼ਮੀਨ ਵੱਖਰੀ ਵਿਧਾਨ ਸਭਾ ਦੇਣ ਵਾਸਤੇ ਉਹਦਾ ਵੀ ਰਾਹ ਫਿਰ ਦੁਬਾਰਾ ਪੱਧਰਾ ਕੀਤਾ ਜਾ ਰਿਹਾ। ਉਹ ਮੈਂ ਸਮਝਦਾ ਸਭ ਤੋਂ ਵੱਡੀ ਚੁਣੌਤੀ ਹੋਊਗੀ ਸਾਰੇ ਪੰਜਾਬੀਆਂ ਵਾਸਤੇ ਕਿ ਜਿਸ ਤਰੀਕੇ ਸਾਜ਼ਿਸ਼ ਤਹਿਤ ਚੰਡੀਗੜ੍ਹ ਜਿਹੜੀ ਰਾਜਧਾਨੀ Punjab ਦੀ ਅੱਜ ਤੋਂ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ, ਜਿਸ ਤਰੀਕੇ ਦੁਬਾਰਾ ਦਾ ਕਬਜ਼ਾ ਹਰਿਆਣੇ ਦਾ ਕਰਾਇਆ ਜਾ ਰਿਹਾ, ਜੇ ਉਹ ਸਾਜ਼ਿਸ਼ ਕਾਮਯਾਬ ਹੋ ਗਈ ਤੇ ਫਿਰ ਤਾਂ ਮੈਂ ਸਮਝਦਾ ਸਾਰੇ Punjab ਵਾਸਤੇ ਬੜੀ ਵੱਡੀ ਚਿੰਤਾ।
ਚੀਮਾ ਸਾਹਿਬ, ਅੱਜ ਸਿੰਘ ਸਾਹਿਬ ਮਿਲੇ ਜੀ?
ਸਿੰਘ ਸਾਹਿਬ ਮਿਲੇ ਅੰਦਰ?
ਨਹੀਂ, ਸਿੰਘ ਸਾਹਿਬ ਨਹੀਂ ਮਿਲੇ।
ਸਿੰਘ ਸਾਹਿਬ ਮਿਲੇ ਚੀਮਾ ਸਾਹਿਬ ਅੱਜ?
ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ, ਸਕੱਤਰੇਤ ਦੇ ਵਿੱਚ ਜਿਹੜੇ ਉਹਨਾਂ ਦੇ ਬਿਹਾਫ ਤੇ ਜਿਹੜੇ ਉਹਨਾਂ ਦੇ ਸਟਾਫ ਦੇ ਜਿਹੜਾ ਅਧਿਕਾਰੀ ਬੈਠੇ ਆ, ਉਹਨਾਂ ਨੂੰ ਨਮਰਤਾ ਨਾਲ ਦੇ ਦਿੱਤੀ ਹੈ, ਕਿਉਂਕਿ ਜਿਹੜੀ ਹੈ ਸਾਡਾ ਕੰਮ ਆਪਣੀ ਬੇਨਤੀ ਜਿਹੜਾ ਜਾਤੀ ਤੌਰ ਤੇ ਨਮਰਤਾ ਦੇ ਨਾਲ, ਹਲੀਮੀ ਦੇ ਨਾਲ, ਸਮਰਪਣ ਭਾਵਨਾ ਦੇ ਨਾਲ ਆਪ ਆ ਕੇ ਅਸੀਂ ਦੇਣੀ ਸੀ, ਇਸ ਕਰਕੇ ਦੇ ਦਿੱਤੀ।
ਚੋਣਾਂ ਦਾ ਹਵਾਲਾ ਦਿੱਤਾ ਗਿਆ ਜੀ ਵਿੱਚ?
ਕੋਈ ਗੱਲ ਨਹੀਂ, ਸਿੰਘ ਸਾਹਿਬ ਦਾ ਜਿਹੜਾ ਸਕੱਤਰੇਤ ਹੈ।
ਆਉਣ ਵਾਲੀਆਂ ਚੋਣਾਂ ਦਾ ਹਵਾਲਾ ਦਿੱਤਾ ਗਿਆ ਜੀ?
ਚੋਣਾਂ ਦਾ ਹਵਾਲਾ ਕੀਤਾ ਗਿਆ ਚੀਮਾ ਸਾਹਿਬ, ਚੋਣਾਂ ਦਾ ਹਵਾਲਾ ਦਿੱਤਾ ਗਿਆ ਵਿੱਚ?
ਜਿਹਨੇ ਕਿਹਾ ਸੀ ਅਕਾਲੀ ਦਲ ਦਾ ਜਿੰਦਾ ਰਹਿਣਾ ਜ਼ਰੂਰੀ ਹੈ, ਕੈਪਟਨ ਅਮਰਿੰਦਰ ਸਿੰਘ ਵੀ ਕਹਿ ਚੁੱਕੇ ਨੇ।
ਚਲੋ, ਇਹ ਤਾਂ ਸਾਰੀ ਦੁਨੀਆ ਹੀ ਕਹਿ ਰਹੀ ਹੈ ਕਿ ਜਿਹੜੀ ਹੈ ਸ਼ਿਰੋਮਣੀ ਅਕਾਲੀ ਦਲ Punjab ਦੀ ਖੇਤਰੀ ਪਾਰਟੀ ਹੈ ਔਰ Punjab ਵਾਸਤੇ, ਪੰਜਾਬੀ ਵਾਸਤੇ, ਪੰਜਾਬੀਅਤ ਵਾਸਤੇ, ਸਿੱਖ ਪੰਥ ਵਾਸਤੇ ਜੋ ਦੇਣ ਹੈ ਸ਼ਿਰੋਮਣੀ ਅਕਾਲੀ ਦਲ ਦੀ, ਉਹ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਉਹਨੂੰ ਝੁਠਲਾਇਆ ਨਹੀਂ ਜਾ ਸਕਦਾ। ਚੰਗੀ ਗੱਲ ਅੱਜ ਸਾਰੇ ਯਾਦ ਕਰਨ ਲੱਗੇ ਆ ਕਿ ਜਿਹੜਾ ਸ਼ਿਰੋਮਣੀ ਅਕਾਲੀ ਦਲ ਦਾ ਸ਼ਾਨਾ ਮੱਤਾ ਇਤਿਹਾਸ ਹੈ। ਇਸ ਕਰਕੇ ਅਸੀਂ ਜਿਹੜੀ ਹੈ ਤਾਂ ਹੀ ਬੇਨਤੀ ਕੀਤੀ ਹੈ ਸਿੰਘ ਸਾਹਿਬ ਨੂੰ ਕਿ ਹੁਣ 2.5 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਕਿਰਪਾ ਕਰੋ ਤੇ ਛੇਤੀ ਮੀਟਿੰਗ ਕਾਲ ਕਰਕੇ ਤੇ ਜਿਹੜਾ ਉਹ ਜਿਹੜੀ ਹੈ ਜੋ ਹੁਕਮ ਕਰਨਾ।
ਕੋਈ ਵੀ ਫੈਸਲਾ ਸੁਖਬੀਰ ਬਾਦਲ ਜੀ ਨੇ ਕੋਈ ਕੱਲਿਆਂ ਨਹੀਂ ਲਿਆ ਜੀ, ਨਾਲ ਕੋਈ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਸਾਥੀ ਰਹੇ ਨੇ ਸੁਖਬੀਰ ਬਾਦਲ ਦੇ ਨਾਲ ਫੈਸਲਾ ਲੈਣ ਲੱਗੇ, ਜਿਹੜੇ ਫੈਸਲੇ ਲੈਂਦੇ ਰਹੇ ਨੇ।
ਸਮਝਦੇ ਇਹ ਦੇਰੀ ਹੋ ਰਹੀ ਹੈ। ਉਹ ਨਾਲ ਸਾਰੇ ਝੁੰਡ ਬੈਠਾ ਰਿਹਾ।
ਨਹੀਂ, ਉਹ ਤਾਂ ਤੁਸੀਂ ਸਾਰੇ ਦੇਖੋ ਸੀਨੀਅਰ ਜਰਨਲਿਸਟ ਹੋ, ਤੁਹਾਡੇ ਚੋਂ ਸਾਰੇ ਹਕੀਕਤ ਤੋਂ ਵਾਕਿਫ ਨੇ ਤੇ ਇਹ ਤਾਂ ਆਮ ਜਨਤਾ ਵੀ Punjab ਦੀ ਇਸ ਹਕੀਕਤ ਤੋਂ ਵਾਕਿਫ ਹੈ ਕਿ ਜਿਹੜੇ ਸਾਡੇ ਸਾਥੀ ਆਏ ਸੀ ਉਹ ਬੜੇ ਵੱਡੇ ਆਨੰਦ ਸਰਕਾਰਾਂ ਦੇ ਵਿੱਚ, ਪਾਰਟੀ ਦੇ ਵਿੱਚ ਬੜੇ ਮਾਣ ਉਹਨਾਂ ਨੇ ਹਾਸਲ ਕੀਤੇ ਆ।
ਕੋਈ ਨਹੀਂ ਹੋਣਾ ਉਹਦੇ।
ਇਸ ਕਰਕੇ ਹੁਣ ਕਿਉਂ ਆ ਗਏ ਜਦੋਂ ਕਿ ਇਸ ਵੇਲੇ ਪਾਰਟੀ ਆਪੋਜੀਸ਼ਨ 'ਚ ਆ, ਇਹ ਤਾਂ ਉਹਨਾਂ ਨੂੰ ਪੁੱਛੋ।
ਪਰ ਇਸ ਤਰ੍ਹਾਂ ਦੀਆਂ ਰਾਜਨੀਤੀ ਜਿਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਹੈ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ। ਪਰ ਕਿਉਂਕਿ ਮਸਲਾ ਸ਼੍ਰੀ ਅਕਾਲ ਤਖਤ ਸੇ ਆਇਆ, ਇਸ ਕਰਕੇ ਅਸੀਂ ਸਮਰਪਿਤ ਹੋ ਕੇ ਬਿਨਾਂ ਕਿਸੇ ਜਿਹੜੀ ਹੈ ਗੱਲ ਦੀ ਤਹਿ ਦੇ ਵਿੱਚ ਗਿਆ, ਜੋ ਇੱਕ ਗੁਰਸਿੱਖ ਦਾ ਫਰਜ਼ ਬਣਦਾ ਕਿ ਬਿਨਾਂ ਕਿਸੇ ਦਲੀਲ ਦੇ, ਬਿਨਾਂ ਕਿਸੇ ਤਰਕ ਦੇ ਇੱਕ ਜ਼ਿੰਮੇਵਾਰੀ ਆਪਣੀ ਝੋਲੀ 'ਚ ਪਾਈ ਹੈ। ਇਸ ਕਰਕੇ ਅਸੀਂ ਤਾਂ ਆਪਣਾ ਕੰਮ।
ਕੀ ਲੱਗਦਾ Punjab ਨੂੰ ਇੱਥੇ ਅਕਾਲੀਆਂ ਦੀ ਲੋੜ ਹੈਗੀ ਜੀ?
ਅਕਾਲੀ ਦਲ ਨੂੰ ਲੋੜ ਹੈਗੀ ਹੈ ਜੀ Punjab ਨੂੰ।
ਦੇਖੋ, ਅਕਾਲੀ ਦਲ ਤਾਂ ਬੱਚਾ ਬੱਚਾ Punjab ਦਾ ਕਹਿੰਦਾ ਕਿ ਅਕਾਲੀ ਦਲ ਦੀ ਲੋੜ ਹੈ। ਤੁਸੀਂ ਆਪ ਕਹਿੰਦੇ ਹੋ, ਸਾਡੇ ਵਿਰੋਧੀ ਵੀ ਕਹਿਣ ਲੱਗ ਗਏ। ਇਸ ਕਰਕੇ ਮਿਹਰਬਾਨੀ। 2.5 ਮਹੀਨੇ ਹੋ ਗਏ ਨੇ ਤੇ ਬਹੁਤ ਸਾਰੀਆਂ ਪੰਥਕ ਚੁਣੌਤੀਆਂ ਨੇ, Punjab ਨੂੰ ਬਹੁਤ ਵੱਡੀਆਂ ਦਰਪੇਸ਼ ਚੁਣੌਤੀਆਂ ਨੇ, ਜਿਹੜੇ ਸ਼ਿਰੋਮਣੀ ਅਕਾਲੀ ਦਲ ਦੇ ਆਪਣੀਆਂ ਬਹੁਤ ਵੱਡੀਆਂ ਮਜਬੂਰੀਆਂ ਨੇ।
ਜੀ।
ਇਸ ਕਰਕੇ ਅਸੀਂ ਜੋਦੜੀ ਲੈ ਕੇ ਆਏ ਹਾਂ। ਅੱਜ ਕੋਈ ਸਪਸ਼ਟੀਕਰਨ ਨਹੀਂ, ਸਪਸ਼ਟੀਕਰਨ ਤਾਂ ਉਦੋਂ ਹੀ ਜਦੋਂ ਸ਼ਿਕਾਇਤ ਆਈ ਸੀ, ਨਾਲ ਦੀ ਨਾਲ ਲਿਖਤੀ ਰੂਪ ਚ ਦੇ ਦਿੱਤਾ ਸੀ। ਹੁਣ ਜੋਦੜੀ ਸੀ ਭਈ ਛੇਤੀ ਜਿਹੜਾ ਹੈ ਜੋ ਹੁਕਮ ਰਹੁ ਰੀਤਾਂ ਦੇ ਮੁਤਾਬਕ, ਪੰਥਕ ਗੁਰਮਰਿਆਦਾ ਦੇ ਮੁਤਾਬਕ ਲਗਾਇਆ ਜਾਣਾ, ਉਹ ਲਗਾਇਆ ਜਾਵੇ ਤੇ ਤਾਂ ਜੋ ਅਸੀਂ ਆਪਣੀ ਜੋ ਵੀ ਹੁਕਮ ਹੋਵੇ ਉਹਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਜੋੜ ਕੇ ਆਪਣੀ ਸੇਵਾ ਪੂਰੀ ਕਰ ਸਕੀਏ।
ਚੀਮਾ ਸਾਹਿਬ, ਭਾਵਕ ਜੇ ਨਜ਼ਰ ਆਏ ਆ।
ਸੁਖਬੀਰ ਜੀ ਦੀਆਂ ਅੱਖਾਂ ਨਮ ਸੀ, ਬੜੇ ਭਾਵੁਕ ਨਜ਼ਰ ਆਏ ਸੁਖਬੀਰ ਜੀ।
ਇਹ ਕੁਦਰਤੀ ਗੱਲ ਹੈ, ਬੜੇ ਵੱਡੀਆਂ ਚੁਣੌਤੀਆਂ ਸਾਹਮਣੇ ਨੇ। ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਨੇ ਰਾਜਸੀ ਸਰਗਰਮੀਆਂ ਤੋਂ, ਸਮਾਜਿਕ ਸਰਗਰਮੀਆਂ ਤੋਂ, ਨਿੱਜੀ ਰੁਝੇਵਿਆਂ ਤੋਂ ਆਪਣੇ ਆਪ ਨੂੰ ਅਲੱਗਾ ਕੀਤਾ ਹੋਇਆ ਤੇ ਕੁਦਰਤੀ ਗੱਲ ਹੈ, ਜਿਸ ਵਿਅਕਤੀ ਦੇ ਉੱਤੇ ਏਡੀਆਂ ਵੱਡੀਆਂ ਜ਼ਿੰਮੇਵਾਰੀਆਂ ਹੋਣ ਔਰ ਏਡੇ ਵੱਡੇ ਚੁਣੌਤੀਆਂ ਪੰਥ ਦੇ ਸਾਹਮਣੇ, Punjab ਦੇ ਸਾਹਮਣੇ ਹੋਣ, ਤੇ ਉਹ ਜੇ ਬੇਵਸ ਬੈਠ ਕੇ ਉਹਨਾਂ ਨੂੰ ਇਹ ਜਿਹੜਾ ਦੇਖਣਾ ਪੈਂਦਾ ਇਸ ਹੁਕਮ ਦੇ ਸਦਕਾ, ਤੇ ਕੁਦਰਤੀ ਗੱਲ ਹੈ ਅੱਖਾਂ ਨਮ ਹੁੰਦੀਆਂ ਨੇ, ਮਨ ਭਰਦਾ, ਪਰ ਤਾਂ ਹੀ ਫਿਰ ਵੀ ਉਹਨਾਂ ਦੀ ਸ਼ਰਧਾ, ਇੱਕ ਸਬਰ ਹੈ, ਭਰੋਸਾ ਹੈ ਗੁਰੂ ਦੇ ਤਖਤ ਤੇ, ਤੇ ਇੱਕ ਸ਼ਰਧਾਵੰਦ ਸਿੱਖ ਦੇ ਤੌਰ ਤੇ ਅੱਜ ਉਹ ਫੇਰ ਇੱਥੇ ਪਹੁੰਚੇ ਨੇ।
ਧਾਰਮਿਕ ਸਜ਼ਾ ਲਗਾਉਣ ਤੋਂ ਪਹਿਲਾਂ ਸਿੰਘ ਸਾਹਿਬ ਵੱਲੋਂ ਇੱਕ ਜਥੇਬੰਦੀਆਂ ਦੀ, ਵਿਦਵਾਨਾਂ ਦੀ ਮੀਟਿੰਗ ਸੱਦੀ ਗਈ ਹੈ। ਉਹ ਜਿਹਾ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਦੀ ਮੀਟਿੰਗ।
ਬੁੱਧੀਜੀਵੀਆਂ ਦੀ ਬੁਲਾਈ, ਪੱਤਰਕਾਰ ਬੁਲਾਏ ਗਏ ਸਰ,
ਚਲੋ, ਇਹ ਜਿਹੜਾ ਹੈਗਾ ਉਹ ਕਾਰਜ ਖੇਤਰ ਸਿੰਘ ਸਾਹਿਬਾਨ ਦਾ, ਉਹ ਜਿਸ ਦੀ ਵੀ ਰਾਏ ਲੈਣੀ ਚਾਹਣ ਰਾਏ ਲੈਣ, ਜਿਸ ਨੂੰ ਬੁਲਾਉਣਾ ਚਾਹਵੇ ਬੁਲਾਉਣ, ਉਹ ਉਹਨਾਂ ਦਾ ਖੇਤਰ। ਉਹਦੇ ਤੇ ਮੇਰਾ ਸਾਨੂੰ ਕਿਸੇ ਗੱਲ ਦਾ ਉਹਦੇ ਤੇ ਕੋਈ ਇਤਰਾਜ਼ ਨਹੀਂ ਹੁੰਦਾ। ਸਾਡਾ ਤੇ ਇਹ ਹੈ ਕਿ ਹੁਣ ਕਿਉਂਕਿ ਸਮਾਂ ਕਾਫੀ ਹੋ ਗਿਆ, ਕਈ ਮਜਬੂਰੀਆਂ ਨੇ, ਅਸੀਂ ਆਪਣੀ ਜੋਦਰੀ ਜਿਹੜੀ ਆ ਉਹ ਕੀਤੀ ਹੈ ਔਰ ਸਾਨੂੰ ਆਸ ਵੀ ਹੈ ਕਿ ਸਿੰਘ ਸਾਹਿਬ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ।
ਚੀਮਾ ਸਾਹਿਬ, ਪਹਿਲੀ ਮੀਟਿੰਗ ਜਿਸ ਤਰ੍ਹਾਂ ਦੀ ਗੱਲਬਾਤ ਬਾਹਰ ਆਈ ਜਾਂ ਕੁਝ ਜੋ ਮੀਟਿੰਗ 'ਚ ਸ਼ਾਮਲ ਹੋਏ ਵਿਦਵਾਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਸੀ ਕਿ ਕਿਸੇ ਇੱਕ ਨੂੰ ਦੋਸ਼ੀ ਠਹਿਰਾਉਣਾ ਠੀਕ ਨਹੀਂ ਹੈ, ਹੋਰ ਵੀ ਜੋ ਲੋਕ ਉਸ ਵੇਲੇ ਸਰਕਾਰ 'ਚ ਸ਼ਾਮਲ ਸਨ, ਸਾਰਿਆਂ ਨੂੰ ਬਰਾਬਰ ਸਜ਼ਾ ਲੱਗਣੀ ਚਾਹੀਦੀ ਹੈ।
ਜਿਹੜੇ ਇਕੱਠੇ ਸੀ ਉਸ ਟਾਈਮ।
ਵੈਸੇ ਇਹ ਗੱਲ ਵਿਦਵਾਨਾਂ ਨੇ ਕਹੀ ਹੈ, ਤੁਸੀਂ ਦੱਸ ਰਹੇ ਹੋ ਤਾਂ ਚੰਗੀ ਗੱਲ ਹੈ। ਇਹ ਤਾਂ Punjab ਦਾ ਬੱਚਾ ਬੱਚਾ ਕਹਿੰਦਾ। ਇਹ ਸਾਰੇ ਜਿਹੜੇ ਸ਼ਿਕਾਇਤਕਰਤਾ ਸਾਡੇ ਵੀਰ ਨੇ ਵੀ ਇਹ ਤਾਂ ਵੱਡੀਆਂ ਜ਼ਿੰਮੇਵਾਰੀਆਂ ਪਾਰਟੀ ਦੇ ਵਿੱਚ ਵੀ ਸੀ, ਫੈਸਲੇ ਲੈਣ ਵਾਲੇ ਇਹ ਨਾਲ ਸੀ, ਉਸ ਵੇਲੇ ਸਰਕਾਰ ਦੇ ਵਿੱਚ ਬਹੁਤ ਵੱਡੇ ਇਹਨਾਂ ਦੇ ਅਹੁਦੇ ਸੀ, ਮੰਤਰੀ ਸਨ। ਇਸ ਕਰਕੇ ਜੇ ਬੁੱਧੀਜੀਵੀਆਂ ਨੂੰ ਤਾਂ ਕੁਦਰਤੀ ਕਹਿਣਾ ਹੀ ਸੀ, ਇਹ ਤਾਂ Punjab ਦਾ ਬੱਚਾ ਬੱਚਾ ਇਹ ਗੱਲ ਕਹਿੰਦਾ ਕਿ ਇਹ ਪਤਾ ਨਹੀਂ ਹੁਣ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਇਹ ਗੱਲ।